ਕਿਉਂਕਿ ਤੁਸੀਂ ਸੁਕਰੋਸ਼ ਨਹੀਂ ਲੈ ਰਹੇ।
ਟੈਨਸ਼ਨ।
ਹੁਣ ਜਿਵੇਂ ਪਿੱਛੇ ਜਿਵੇਂ ਇੱਕ ਵੀਡੀਓ ਪਾਇਆ ਸੀਗਾ, ਉਹ ਬੜਾ ਦੂਰ ਤੱਕ ਵਾਇਰਲ ਹੋਇਆ, ਮਤਲਬ ਇੰਡੀਆ ਤੋਂ ਬਾਹਰ ਵੀ ਹੋਇਆ, ਕਿ ਮੈਂ ਲੋਕਾਂ ਨੂੰ ਕਿਹਾ ਸੀ ਵੀ ਜਿਹਨੂੰ ਡਾਇਬਟੀਜ਼ ਆ, ਇੱਕ ਤਾਂ ਸਵੇਰੇ ਉੱਠ ਕੇ ਇੱਕ ਫਰੂਟ ਡੇਲੀ ਖਾਓ।
ਜੀ।
ਹੂੰ
ਮੈਂ ਨਹੀਂ ਕਹਿੰਦਾ ਕਿਲੋ ਖਾਓ, ਮੈਂ ਨਹੀਂ ਕਹਿੰਦਾ ਅੱਧਾ ਕਿਲੋ ਖਾਓ, ਪਰ ਇੱਕ ਫਰੂਟ ਡੇਲੀ ਖਾਓ। ਚਾਹੇ ਅੱਜ ਸੇਬ ਖਾ ਲਿਆ, ਕੱਲ੍ਹ ਨੂੰ ਅਨਾਰ ਖਾ ਲਓ, ਪਰਸੋਂ ਨੂੰ ਖਰਬੂਜਾ ਖਾ ਲਓ, ਤਰਬੂਜ਼ ਖਾ ਲਓ।
ਹੂੰ ਐਨੀ ਫਰੂਟ।
ਇਹ ਮਤਲਬ ਉਸ ਤਰ੍ਹਾਂ ਦਾ ਖਾਓ ਕਿ ਤੁਹਾਨੂੰ ਲੱਗੇ ਕਿ ਹਾਂ ਅਸੀਂ ਕੁਛ, ਉਹਦੇ ਨਾਲ ਐਨਰਜੀ ਰਹਿੰਦੀ ਆ।
ਜੀ।
ਫਿਰ ਮੇਥੀ ਔਰ ਕਲੌਂਜੀ।
ਹੂੰ
ਬਹੁਤ ਜੀ, ਮੇਥੀ ਕਲੌਂਜੀ ਜਿਹੜੀ ਆ, ਇਹ ਸ਼ੂਗਰ ਰੋਗ ਨੂੰ ਇੰਨਾ ਵਧੀਆ ਕੰਟਰੋਲ ਕਰਦੀ ਆ, ਤੁਹਾਨੂੰ ਮਤਲਬ ਕਿਸੇ ਡਾਕਟਰ ਵੈਦ ਕੋਲੇ ਜ਼ਿਆਦਾ ਧੱਕੇ ਖਾਣ ਦੀ ਲੋੜ ਨਹੀਂ ਹੈ। ਜੇ ਤੁਸੀਂ 20-25 ਕੁ ਦਾਣੇ, ਮਤਲਬ ਮੇਥੀ ਦਾਣਾ, ਮੇਥੀ ਔਰ 10-15 ਕੁ ਦਾਣੇ ਕਲੌਂਜੀ ਦੇ। ਔਰ ਮੇਥੀ ਬਾਰੇ ਇੱਕ ਜ਼ਰੂਰ ਸੁਣ ਲਿਓ, ਕਿਉਂਕਿ ਸਾਰੇ ਜਣੇ ਫਿਰ ਸਵਾਲ ਕਰਦੇ ਰਹਿੰਦੇ ਆ ਵੀ ਗੋਇਲ ਸਾਹਿਬ ਮੇਥੀ ਕਿ ਮੇਥੇ, ਇਹ ਦੋ ਤਰ੍ਹਾਂ ਦੇ ਰੱਬ ਨੇ ਬਣਾਏ ਆ। ਰੱਬ ਨੇ ਵੀ ਉਹ 'ਚ ਫਰਕ ਰੱਖਿਆ, ਇੱਕ ਬਰੀਕ ਮੇਥੀ ਹੁੰਦੀ ਆ, ਇੱਕ ਮੋਟੇ ਮੇਥੇ ਹੁੰਦੇ ਆ। ਜਿਹੜੇ ਮੋਟੇ ਮੇਥੇ ਆ ਉਹ ਆਪਾਂ ਗਰਮੀਆਂ ਦੇ ਵਿੱਚ ਯੂਜ਼ ਕਰਨੇ ਆ, ਜਿਹੜੀ ਬਰੀਕ ਮੇਥੀ ਆ ਉਹ ਆਪਾਂ ਸਰਦੀਆਂ ਦੇ ਵਿੱਚ ਯੂਜ਼ ਕਰਨੇ ਆ। ਜਿੱਥੇ ਠੰਡ ਹੈ ਉੱਥੇ ਬਰੀਕ ਮੇਥੀ, ਜਿੱਥੇ ਗਰਮੀ ਪੈ ਗਈ ਉੱਥੇ ਮੋਟੇ ਮੇਥੇ ਯੂਜ਼ ਕਰਨੇ ਆ।
ਓਕੇ।
ਤਾਂ ਉਹਦੇ ਨਾਲ ਅਸੀਂ ਕਲੌਂਜੀ ਬਹੁਤ ਥੋੜ੍ਹੀ ਜਿਹੀ, ਮਤਲਬ 10-15 ਕੁ ਦਾਣੇ ਕਲੌਂਜੀ ਦੇ ਪਾਉਣੇ ਆ, ਤਾਂ ਕਿ ਸਾਨੂੰ ਬਾਇਵਾਦੀ ਤੋਂ ਬਚਿਆ ਜਾਵੇ।
ਜੀ ਜੀ।
ਕਲੌਂਜੀ ਕੀ ਹੈ? ਆਪਣਾ ਓਨੀਅਨ ਸੀਡ ਹੀ ਆ, ਮਤਲਬ ਹੈ ਤਾਂ ਕੁਝ ਵੀ ਨਹੀਂ, ਜਿਵੇਂ ਪਿਆਜ਼ ਦਾ ਬੀਜ ਆ। ਔਰ ਉਹ ਜਿਹੜੀ ਚੀਜ਼ ਆ, ਇਹਦੇ ਬਾਰੇ ਕਲੌਂਜੀ ਬਾਰੇ ਤਾਂ ਗ੍ਰੰਥਾਂ 'ਚ ਵੀ ਲਿਖਿਆ, ਤੁਹਾਡੇ ਘਰਾਂ 'ਚ ਬੈਠੇ ਬਜ਼ੁਰਗ ਵੀ ਇਹ ਗੱਲ ਦੱਸ ਸਕਦੇ ਆ ਕਿ ਕਲੌਂਜੀ ਦੇ ਵਿੱਚ ਜਿਹੜੇ ਗੁਣ ਆ, ਮਤਲਬ ਇੱਕ ਮੌਤ ਨੂੰ ਛੱਡ ਕੇ ਹਰੇਕ ਬਿਮਾਰੀ ਨੂੰ ਰਿਵਰਸ ਕਰਨ ਦੀ ਤਾਕਤ ਹੈ
ਵਾਹ ਜੀ ਵਾਹ।
ਹੂੰ
ਕੀ ਬਾਤ।
ਕਲੌਂਜੀ 'ਚ।
ਗੱਲਾਂ ਤੁਸੀਂ ਗੋਇਲ ਸਾਹਿਬ ਬਹੁਤ ਖਰੀਆਂ ਖਰੀਆਂ ਸੁਣਾ ਰਹੇ ਹੋ,
ਹੂੰ
ਕਿਆ
ਪਰ ਮੈਨੂੰ ਲੱਗਦਾ ਦਰਸ਼ਕ ਜਿਹੜੇ ਆ ਨਾ, ਜਿਹੜੇ ਵਿੱਚ ਬੰਦੇ ਆਏ ਹੋਏ ਨੇ ਸਾਡੇ, ਕਈ ਤਾਂ ਬਹੁਤ ਸਾਰੇ ਠੀਕ ਹੋ ਕੇ ਆਏ ਆ,
ਹੂੰ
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 ਕਈ ਉਹਨਾਂ ਦੇ ਦੋਸਤਾਂ ਮਿੱਤਰਾਂ ਦੇ ਕੁਐਸਚਨ ਨੇ।
ਹਾਂ, ਕਈ ਵਿੱਚ ਥੋੜ੍ਹੇ ਥੋੜ੍ਹੇ ਲੰਮੇ ਵੀ ਪਏ ਆ, ਕਈ ਵਿੱਚ ਥੋੜ੍ਹੇ ਥੋੜ੍ਹੇ ਲੰਮੇ ਹੋਏ ਪਏ।
ਮੇਰਾ ਖਿਆਲ ਹੈ ਵੀ ਹਾਂਜੀ ਹਾਂ, ਇਹਨਾਂ ਨੂੰ ਵੀ ਮਤਲਬ ਟਾਈਮ ਦਿੱਤਾ ਜਾਵੇ।
ਹੂੰ
ਸੋ ਹਾਂਜੀ, ਤੁਸੀਂ ਦੱਸੋ ਤੁਹਾਡਾ ਕੀ ਸਵਾਲ ਹੈ, ਖੜੇ ਹੋ ਕੇ ਦੱਸੋ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਇੱਕ ਬਿਜ਼ਨਸਮੈਨ ਹੈ ਤੇ ਹਸਬੈਂਡ ਵਾਈਫ ਦੋਨਾਂ ਨੂੰ ਸਾਨੂੰ ਸ਼ੂਗਰ ਹੈ ਤੇ ਉਹਦੇ ਚੱਕਰ 'ਚ ਸਾਡਾ ਕਾਫੀ ਪ੍ਰੋਬਲਮ ਆ ਰਹੀ ਹੈ, ਸਾਡੀ ਜ਼ਿੰਦਗੀ 'ਚ ਕਾਫੀ ਦਿੱਕਤਾਂ ਆ ਰਹੀਆਂ ਤੇ ਰੋਮਾਂਸ ਬਿਲਕੁਲ ਖਤਮ ਹੋ ਗਿਆ।
ਹਾਂਜੀ ਹਾਂਜੀ। ਹੂੰ ਹੂੰ ਹੂੰ
ਤੇ ਇਸ ਚੱਕਰ 'ਚ ਅਸੀਂ ਬੜੇ ਪਰੇਸ਼ਾਨ ਰਹਿੰਦੇ ਹਾਂ, ਟੈਨਸ਼ਨ 'ਚ ਰਹਿੰਦੇ ਹਾਂ ਤੇ ਕਾਫੀ ਟਾਈਮ ਬਾਅਦ ਆਪਣੀ ਜ਼ਿੰਦਗੀ 'ਚ ਕੋਈ ਚੇਂਜਿੰਗ ਹੀ ਨਹੀਂ ਆ ਪਾ ਰਹੀ। ਤੇ ਫਿਰ ਮੈਂ ਲਾਸਟ ਟਾਈਮ ਤੁਹਾਡੇ ਕੋਲ ਆਇਆ ਸੀਗਾ ਤੇ ਕਾਫੀ ਦਵਾਈ ਲਿੱਤੀ ਮੈਂ ਤੇ ਹੁਣ ਮੇਰਾ ਸ਼ੂਗਰ ਬਿਲਕੁਲ ਠੀਕ ਹੈ।
ਹੂੰ ਹੂੰ
ਤੇ ਅੱਗੇ ਵੀ ਉਮੀਦ ਰੱਖਦਾ ਕਿ ਇਹ ਦਵਾਈ ਮੇਰੀ ਚੱਲੇਗੀ ਤੁਹਾਡੇ ਨਾਲ ਤੇ ਹੋਰ ਵੀ ਮੈਂ ਚੇਂਜ ਰੱਖਾਂਗਾ ਲਾਈਫ 'ਚ।
ਦਿਓ ਜੀ ਗੋਇਲ ਸਾਹਿਬ ਜਵਾਬ।
ਇਹਦੇ ਨਾਲ ਨਾ ਬਹੁਤ ਵਧੀਆ ਚੇਂਜ ਆਉਣ ਵਾਲਾ ਹੈ। ਜਦੋਂ ਸ਼ੂਗਰ ਇੱਕ ਵਾਰ ਕੰਟਰੋਲ ਹੋ ਜਾਂਦੀ ਹੈ ਨਾ, ਤਾਂ ਉਸ ਤੋਂ ਬਾਅਦ ਮੈਂ ਕਹਿੰਦਾ ਕਿ ਕੁਛ ਤਾਂ ਘਰੇਲੂ ਚੀਜ਼ਾਂ ਸ਼ੁਰੂ ਕਰੋ ਜਿਹੜੀਆਂ ਅਸੀਂ ਦੱਸਦੇ ਹਾਂ।
ਹਾਂਜੀ
ਤੁਸੀਂ ਆਪਣਾ YouTube ਚੈਨਲ ਖੋਲ੍ਹ ਕੇ ਉਹਦੇ 'ਤੇ ਉਹ ਨੋਟਿਸ ਕਰਿਓ ਕਿ ਮੇਥੀ ਕਲੌਂਜੀ ਵਗੈਰਾ ਕਿੱਦਾਂ ਆਪਾਂ ਯੂਜ਼ ਕਰਨੀ ਹੈ, ਫਰੂਟ ਕਿੱਦਾਂ ਆਪਾਂ ਖਾ ਸਕਦੇ ਹਾਂ, ਗੰਨੇ ਦਾ ਰਸ ਆਪਾਂ ਕਿੰਨੀ ਵਾਰ ਹਫ਼ਤੇ 'ਚ ਪੀ ਸਕਦੇ ਹਾਂ, ਇਹ ਚੀਜ਼ਾਂ ਲਓ।
ਹਾਂਜੀ ਹਾਂਜੀ ਠੀਕ ਹੈ। ਹਾਂਜੀ ਹਾਂਜੀ ਹਾਂਜੀ
ਅਤੇ ਇੱਕ ਨਾ ਤੁਹਾਨੂੰ ਦਿੱਤਾ ਹੋਊਗਾ ਸ਼ਾਇਦ X+ gold capsule ਆਉਂਦਾ, ਇੱਕ ਲੇਡੀਜ਼ ਵਾਸਤੇ ਸਾਡਾ ਆਉਂਦਾ ਮੁਟਿਆਰ ਪਾਊਡਰ, ਉਹ ਤੁਸੀਂ ਦੋਨੋਂ ਜਣੇ ਲੈ ਕੇ ਸ਼ੁਰੂ ਕਰੋ।
ਹਾਂਜੀ ਹਾਂਜੀ
ਉਹਦੇ ਨਾਲ ਇੱਕ ਐਨਰਜੀ ਬਿਲਟ ਹੁੰਦੀ ਆ।
ਉਹ ਤੁਹਾਨੂੰ ਜਿੰਨੀ ਵੀ ਸ਼ੂਗਰ ਕਾਰਨ ਜਾਂ ਹੋਰ ਸਟ੍ਰੈਸ ਕਾਰਨ ਜਿੰਨਾ ਵੀ ਬਾਡੀ ਦੇ ਵਿੱਚ ਲਾਸ ਹੁੰਦਾ, ਉਹ ਚੀਜ਼ਾਂ ਦੇ ਨਾਲ ਸਾਡੀ ਬਾਡੀ ਦੇ ਵਿੱਚ ਬਲੱਡ ਔਰ ਵੀਰਜ ਦੀ ਕੁਆਲਿਟੀ ਬਹੁਤ ਅੱਛੀ ਹੋ ਜਾਂਦੀ ਹੈ। ਔਰ ਇਹ ਦੋ ਚੀਜ਼ਾਂ ਜਦੋਂ ਅੱਛੀਆਂ ਹੋ ਗਈਆਂ ਤਾਂ ਸਮਝੋ ਸਾਡੀ ਸਿਹਤ ਦੁਬਾਰਾ ਤੋਂ ਹਰੀ ਭਰੀ ਹੋ ਜਾਣੀ ਆ ਔਰ ਘਰ ਦੇ ਵਿੱਚ ਖੁਸ਼ੀਆਂ ਵੀ ਆਉਣਗੀਆਂ। ਔਰ ਥੋੜ੍ਹਾ ਬਹੁਤਾ ਇੱਕ ਦੂਜੇ ਨੂੰ ਪਿਆਰ ਵੀ ਕਰਿਆ ਕਰੋ, ਇੱਕ ਦੂਜੇ ਨੂੰ ਪਿਆਰ ਨਾਲ ਬੁਲਾਇਆ ਵੀ ਕਰੋ, ਇਹ ਵੀ ਗੁੱਸੇ 'ਚ ਨਾ ਰਿਹਾ ਕਰੋ ਇੱਕ ਦੂਜੇ ਨਾਲ, ਹੈ ਨਾ?
ਹਾਂਜੀ ਹਾਂਜੀ ਸਰ।
ਤੇ ਇਹ ਬਹੁਤ ਜ਼ਰੂਰੀ ਆ, ਕਿਉਂਕਿ ਜਦੋਂ ਕਿਸੇ ਕਹਿੰਦੇ ਨਾ ਲੋਹੇ ਨੂੰ ਲੋਹਾ ਕੱਟਦਾ, ਉਵੇਂ ਹੀ ਮਿੱਠੇ ਨੂੰ ਪਿਆਰ ਕੱਟਦਾ ਵਾ। ਆਪਸ 'ਚ ਪਿਆਰ ਬਣਾ ਕੇ ਰੱਖਿਆ ਕਰੋ ਤੇ ਸ਼ੂਗਰ ਦੀ ਬਿਮਾਰੀ ਤਾਂ ਵੈਸੇ ਹੀ ਨਹੀਂ ਤੁਹਾਡੇ ਨੇੜੇ ਤੇੜੇ ਰਹਿਣੀ।
ਹਾਂਜੀ।
ਵਾਹ ਜੀ ਵਾਹ।
Thank you.
ਹਾਂਜੀ ਗੋਇਲ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸਰ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਕਿਉਂਕਿ ਤੁਸੀਂ ਲੋਕਾਂ ਨੂੰ ਦੁੱਖ ਦੇ ਵਿੱਚੋਂ ਕੱਢਦੇ ਹੋ ਜੀ।
ਜੀ।
ਤੇ ਮੇਰੇ ਮਾਤਾ ਜੀ ਨੂੰ ਸ਼ੂਗਰ ਸੀ ਜੀ, ਇਨਸੂਲਿਨ ਦਾ ਟੀਕਾ ਲੱਗਦਾ ਸੀ ਔਰ ਜਿਹੜਾ ਪੇਟ ਹੈ ਉਹ ਸਾਰਾ ਪੱਕਿਆ ਹੋਇਆ ਸੀਗਾ ਜੀ ਟੀਕਿਆਂ ਦੇ ਨਾਲ।
ਜੀ। ਹੂੰ
ਤੇ ਹੁਣ ਡਾਕਟਰਾਂ ਨੇ ਕਿਹਾ ਸੀਗਾ ਵੀ ਤੁਸੀਂ ਇਹ ਟੀਕੇ ਮਤਲਬ ਬਾਹਾਂ 'ਤੇ ਲਾਉਣੇ ਸ਼ੁਰੂ ਕਰ ਦਿਓ, ਪਰ ਅਸੀਂ ਤੁਹਾਡੇ ਤੋਂ ਜਦੋਂ ਮੈਡੀਸਿਨ ਸ਼ੁਰੂ ਕੀਤੀ ਹੈ ਜੀ, ਉਹਦੇ ਤੋਂ ਬਾਅਦ ਮਾਤਾ ਜੀ ਖਾਣ ਪੀਣ ਦੇ ਵਿੱਚ ਵੀ ਜਿਹੜੀਆਂ ਚੀਜ਼ਾਂ ਮਨਾ ਕਰੀਆਂ ਸੀਗੀਆਂ, ਤੁਸੀਂ ਕਿਹਾ ਖੁੱਲ੍ਹ ਕੇ ਖਾਓ, ਤੇ ਖੁੱਲ੍ਹ ਕੇ ਉਹ ਖਾ ਪੀ ਵੀ ਰਹੇ ਨੇ ਤੇ ਸ਼ੂਗਰ ਵੀ ਕੰਟਰੋਲ 'ਚ ਹੈ ਜੀ।
ਹੂੰ ਹੂੰ
ਬਹੁਤ ਬਹੁਤ ਤੁਹਾਡਾ ਧੰਨਵਾਦ ਜੀ, ਤੁਸੀਂ ਸਾਡੇ ਮਾਤਾ ਜੀ ਨੂੰ ਦੁੱਖ 'ਚੋਂ ਕੱਢਿਆ।
ਵੈਰੀ ਗੁੱਡ। ਹੁਣ ਟੀਕਾ ਲੱਗਣਾ ਬੰਦ ਹੋਇਆ ਕਿ ਨਹੀਂ ਹਾਲੇ?
ਹਾਂਜੀ।
ਟੀਕਾ ਲੱਗ ਰਿਹਾ ਕਿ ਹਾਲੇ ਬੰਦ ਹੋ ਗਿਆ?
ਨਹੀਂ, ਟੀਕਾ ਜੀ ਜਿਵੇਂ ਤੁਸੀਂ ਦੱਸਿਆ ਸੀਗਾ ਸ਼ੂਗਰ ਘਟ ਗਈ ਤਾਂ ਟੀਕਾ ਬੰਦ ਕਰਤਾ ਜੀ।
ਵੈਰੀ ਗੁੱਡ, ਵੈਰੀ ਗੁੱਡ,
ਵਾਹ ਜੀ।
ਤੁਹਾਡਾ ਬਹੁਤ ਧੰਨਵਾਦ ਜੀ।
ਬਹੁਤ ਵਧੀਆ, ਬਹੁਤ।